ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਟ ਕਰੋੜ ਦੇ ਵਿੱਚ। ਕੋਟ ਕਰੋੜ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਆ। ਤੇ ਫਿਰ ਮਿੱਤਰੋ ਤੁਹਾਨੂੰ ਇੱਕ ਪਹਿਲਾ ਸੂਆ ਵੱਛੀ ਸੂਈ ਸਵਾਈ ਵਿਖਾਉਣੀ ਆ, ਬਾਕਮਾਲ ਤਿਆਰੀ ਦੇ ਵਿੱਚ ਆ। ਨਿੱਕਾ ਜਿਹਾ ਨਿੱਕਾ ਫੋਟ ਜ਼ਰੂਰ ਸਿੰਗਾਂ ਦੀ ਹੈਗੀ ਆ। ਪਹਿਲਾ ਸੂਆ ਨਵਾਂ ਹਾਣ ਜਵਾਨੀ ਦੇ ਵਿੱਚ ਆ। ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਤਿਆਰ ਆ, ਕੀ ਡਿਟੇਲ ਆ, ਸਾਰੀ ਜਾਣਕਾਰੀ ਲੈਣੇ ਆ ਮਾਲਕ ਤੋਂ ਆਪਾਂ। ਮਿੱਤਰੋ ਬਾਈ ਹੁਣਿਆਂ ਦੇ ਘਰ ਦੀਆਂ ਗਾਵਾਂ ਰੱਖੀਆਂ ਹੋਈਆਂ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਬਾਈ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਜੀ?
ਹਾਂਜੀ, ਸਭ ਠੀਕ ਹੈ ਜੀ।
ਚਲੋ ਸ਼ੁਕਰ ਆ। ਬਾਈ ਨਾਮ ਦੱਸ ਦਈਏ ਕਿਰਾਂ ਦੀ ਜੀ?
ਗੁਰਚਰਨ ਸਿੰਘ ਜੀ।
ਗੁਰਚਰਨ ਸਿੰਘ।
ਹਾਂਜੀ।
ਗੁਰਚਰਨ ਬਾਈ ਫਿਰ ਘਰ ਦੇ ਜਾਨਵਰ ਹੀ ਰੱਖੇ ਹੋਏ ਆ?
ਹਾਂਜੀ।
ਵੈੜ ਵੀ ਘਰ ਦੀ ਹੋਈ ਆ ਜੀ?
ਹਾਂਜੀ, ਘਰ ਦੀ ਜੀ।
ਠੀਕ ਆ ਬਾਈ, ਪਹਿਲਾਂ ਅੱਖਾਂ ਦਾ ਦੱਸੀ ਚੱਕਰ ਆ ਇਹਨੂੰ ਯਾਰ।
ਇਹ ਇਹ ਨਿੱਕੀ ਹੁੰਦੇ ਜਨਮੰਦ ਹੀ ਹੈ ਬਾਈ ਜੀ।
ਅੱਛਾ, ਜਮਾਂਦਰੂ ਹੀ ਆ। ਉਹ ਦੀਂਦਾ ਦੂੰਦਾ ਵਧੀਆ ਇਹਨੂੰ?
ਹਾਂਜੀ। ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਇਹ ਸੂਈ ਕਿੱਦਣ ਆ ਬਾਈ?
ਤਿੰਨ ਦਿਨ ਹੋ ਗਏ ਵੀਰੇ ਸੂਈ ਨੂੰ ਜੀ।
ਠੀਕ ਹੈ, ਤਿੰਨ ਦਿਨ ਹੋ ਗਏ। ਕਿੰਨਾ ਦੁੱਧ ਹੋਊਗਾ ਤਿੰਨ ਦਿਨਾਂ ਦੀ ਸੂਈ ਥੱਲੇ?
ਚੌਦਾਂ ਕੁ ਲੀਟਰ ਆ ਜੀ।
ਚੌਦਾਂ ਲੀਟਰ ਤਿਆਰ ਆ।
ਹਾਂਜੀ, ਹੋਰ ਅਠਾਰਾਂ ਉੱਨੀ ਕਰ ਆਊਗੀ ਜੀ।
ਮਤਲਬ ਖਾਲੀ ਵੀ ਨਹੀਂ ਕੀਤੀ ਹੋਣੀ ਅਜੇ ਪੂਰੀ ਚੰਗੀ ਤਰ੍ਹਾਂ, ਹਨਾ?
ਹਾਂਜੀ।
ਹੂੰ ਦੁੱਧ ਕਿੰਨਾ ਦੇ ਦੂਗੀ ਬਾਈ ਤੁਹਾਡੇ ਤਜਰਬੇ ਮੁਤਾਬਕ, ਜਿਵੇਂ ਤੁਹਾਡੇ ਘਰ?
ਅਠਾਰਾਂ ਉੱਨੀ ਲੀਟਰ ਬਾਈ।
ਠੀਕ ਆ ਬਾਈ, ਠੀਕ ਆ।
ਹਾਂਜੀ।
ਤੇ ਦੰਦੋ ਕਿਵੇਂ ਆ ਬਾਈ?
ਦੰਦੋਂ ਦੇਖੀ ਨਹੀਂ ਵੀਰੇ ਆਪਾਂ ਤਾਂ ਜੀ।
ਉਮਰ ਕਿੰਨੀ ਦੀ ਬਾਈ?
ਉਮਰ ਆਹ ਢਾਈ ਕੁ ਸਾਲ ਦੇ ਉੱਪਰ ਆ ਜੀ।
ਮੈਂ ਦੋਂਦੀ ਚੌਗੀ ਹੋਊਗੀ ਫਿਰ ਤਾਂ।
ਹਾਂਜੀ।
ਠੀਕ ਆ, ਤੇ ਕੀ ਰੇਟ ਰੱਖਾਂਗੇ ਆਪਾਂ ਜੀ?
ਤੇ ਅੱਸੀ ਹਜ਼ਾਰ ਬਾਈ ਜੀ।
ਮਾਨਤਾ ਨਿੰਦੇ ਵਿੱਚੋਂ ਜੀ?
ਕ- ਕਰ ਦਿਆਂਗੇ ਜੀ।
ਠੀਕ ਹੈ ਜੀ, ਕੱਢੀਏ ਬਾਹਰੋਂ, ਤੋਰਿਓ ਮਾੜਾ ਜਿਹਾ ਜੀ। ਬਸ ਹੋਈ ਆ, ਦੁੰਦੀ ਆ ਜਾਂ ਚੌਗੀ ਆ? ਵੱਛਾ ਮਗਰ ਕੇ ਵੱਛੀ ਬਾਈ?
ਵੱਛੀ ਆ ਵੀਰੇ ਮਗਰ ਜੀ।
ਵੱਛੀ ਆ, ਠੀਕ ਆ।
ਹਾਂਜੀ।
ਲੈ ਮਿੱਤਰੋ ਵੱਛੀ ਵੀ ਬਹੁਤ ਸੋਹਣੀ ਆ ਮਗਰ ਕਰਮ ਵਾਲੀ ਦੇ। ਵੇਖੋ ਤੁਸੀਂ ਥੱਲੋਂ ਥੱਲੋਂ ਵੱਛੀ, ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਖਿੜੀ ਫਿਰਦੀ ਹੈ ਕਰਮ ਵਾਲੀ ਐਨ ਨਾ। ਲਿਓ ਜੀ, ਆਰਡਰ ਉਡਰ ਲੋ, ਬੜੀ ਖੁੱਲੀ ਡੁੱਲੀ ਆ ਯਾਰ ਯਾਰ ਕਰਮ ਵਾਲੀ ਨੇ ਲੇਵਾ ਲੂਵਾ ਕਮਾਲ ਦਾ ਤਿਆਰ ਕੀਤਾ ਹੋਇਆ। ਬਹੁਤ ਸੋਹਣੀ ਬਰੀਕੀ ਦੇ ਵਿੱਚ ਹੈ ਕਰਮ ਵਾਲੀ ਦੀ ਬਰੀਡ, ਨਸਲ ਜਿਹੜੀ ਕੁਆਲਿਟੀ ਵੱਛੀ ਦੀ ਵੇਖੋ ਪੂਰੀ ਤੁਸੀਂ ਜ਼ਬਰਦਸਤ ਆ। ਥਣ ਲੇਵਾ, ਥਣ ਦਾ ਸਾਈਜ਼, ਪੱਟਾਂ ਦੇ ਸੰਨ ਵਾਲਾ ਲੇਵਾ ਲੱਗਾ ਹੋਇਆ, ਪ੍ਰਿੰਟ ਬਹੁਤ ਚੰਗਾ ਵਾ। ਬਾਹਲਾ ਨਹੀਂ ਤਾਂ ਅਠਾਰਾਂ ਵੀਹ ਕਿਲੋ ਦੁੱਧ ਤਾਂ ਟੋਰਾਂ ਨਾਲ ਦੇ ਜੂਗੀ, ਦੂਜੇ ਸੂਏ ਨੂੰ ਛੱਬੀ ਸਤਾਈ ਕਿਲੋ ਵਾਲੀ ਵਹਿੜ ਬਣ ਜੂਗੀ। ਮਿੱਤਰੋ ਵੱਡੀ ਗੱਲ ਇਹ ਵਾਧੇ ਵਾਲੀ ਚੀਜ਼ ਆ, ਘਾਟੇ ਵਾਲੀ ਨਹੀਂਗੀ। ਪਹਿਲਾ ਸੂਆ ਸੂਈ ਆ, ਅੱਜ ਤੀਜਾ ਦਿਨ ਸੂਈ ਨੂੰ ਆ। ਵੱਛੀ ਤੁਹਾਨੂੰ ਮੈਂ ਕੈਮਰੇ ਦੀ ਅੱਖ 'ਚ ਕੈਦ ਕਰਕੇ ਵਿਖਾ ਦਿੱਤੀ ਆ, ਬਹੁਤ ਸੋਹਣੀ ਵੱਛੀ ਆ ਇਹਦੇ ਮਗਰ। ਬਾਈ ਗੁਰਚਰਨ ਬਾਈ ਨੰਬਰ ਦਈ ਕਰਾ ਦੀ।
ਅਠਾਨਵੇਂ ਪੰਜ ਬਵੰਜਾ ਜੀ।
ਜੀ, ਅੱਗੇ?
ਤਰਤਾਲੀ ਅੱਠ ਸੌ ਚਾਰ ਜੀ।
ਤਰਤਾਲੀ ਅੱਠ ਸੌ ਚਾਰ।
ਅੱਠ ਸੌ ਚਾਰ ਜੀ।
ਇੱਕ ਵਾਰੀ ਹੋਰ ਬੋਲ ਦਈਏ ਜੀ।
ਅਠਾਨਵੇਂ ਪੰਜ ਬਵੰਜਾ ਜੀ।
ਅਠਾਨਵੇਂ ਪੰਜ ਸੌ ਬਵੰਜਾ।
ਹਾਂਜੀ, ਤਰਤਾਲੀ ਅੱਠ ਸੌ ਚਾਰ ਜੀ।
ਤਰਤਾਲੀ ਅੱਠ ਸੌ ਚਾਰ।
ਹਾਂਜੀ।
ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਕੋਟ ਕਰੋੜ ਦੇ ਵਿੱਚ ਗਾਂ ਖੜੀ ਹੈ, ਘਰੇਲੂ ਪਰਿਵਾਰ ਦੇ ਕੋਲ ਹੈ। ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ।